ਹਾਂ ਤਾਂ ਜੀ, ਅੱਜ ਆਪਣੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤਰੀਕ ਅੱਜ ਹੈਗੀ ਹੈ ਛੱਬੀ, ਟਾਈਮ ਹੋਇਆ ਗਿਆਰਾਂ ਵਜੇ ਦਾ। ਤੇ ਇੱਕ ਆਪਾਂ ਤੁਹਾਨੂੰ ਇੱਕ ਬ- ਮਹਿਮਾਨ ਨਾਲ ਮਿਲਾਉਣੇ ਆ ਤੇ ਦੱਸਿਓ ਉਹ ਪਹਿਲਾਂ ਦੇਖਿਆ ਸੋਨੇ ਕਿ ਨਾ ਕਿਤੇ। ਆਈ ਆ ਆਪਣੇ ਦੋਤੀ। ਹਾਂ, ਕਿੱਦਾਂ ਜਾਏਂਗੀ?
ਇੱਕ ਤਰੀਕ ਨੂੰ।
ਪੱਕੀ ਗੱਲ ਹੈ?
ਪੱਕੀ।
ਚੱਲ ਹੋਰ ਫਿਰ?
ਹਲੇ ਪਤਾ ਨਹੀਂ ਵੀ ਇੱਕ ਤਰੀਕ ਤੋਂ ਪਹਿਲਾਂ ਜਾਊਂਗੀ, ਇੱਕ ਤਰੀਕ ਨੂੰ ਜਾਊਂ।
ਇੱਕ ਤਰੀਕ ਨੂੰ ਜਾਏਂਗੀ?
ਇੱਕ ਤਰੀਕ।
ਇੱਕ ਨੂੰ ਨਹੀਂ ਆ, ਮੈਂ ਆਪਾਂ ਲੇਟ ਚੱਲਾਂਗੇ, ਛੁੱਟੀਆਂ ਵਧਣਗੀਆਂ ਨਾ। ਆ ਜਾ। ਆਪਣੇ ਸ਼ੈੱਡ ਪਵਾਇਆ ਸੀ ਡੰਗਰਾਂ ਵਾਸਤੇ। ਆਓ ਸੂਈ ਆ ਮੱਝ ਰਾਤ। ਦੇਖੋ ਜੀ, ਆ ਬੈਠੀ ਨੇ ਆਪਣੇ ਕਟਰੂ। ਹਾਂਜੀ, ਅੱਜ ਖੋਆ ਕੱਢਣ ਦੀ ਸੰਭਾਵਨਾ ਹੈਗੀ ਹੈ, ਤਾਂ ਦੇਖਾਂਗੇ ਕਾਹਤੇ ਕੱਢਦੇ ਆਂ, ਵੀ ਚੁੱਲ੍ਹੇ ਤੇ ਕੱਢਦੇ ਆਂ ਜਾਂ ਭੱਠੀ ਤੇ ਕੱਢਾਂਗੇ, ਦੇਖਾਂਗੇ, ਉਹ ਟਾਈਮ ਤੇ ਪਤਾ ਲੱਗੂ। ਜਿਹਤੇ ਜੀ ਕਰਿਆ ਉਹ ਤੇ ਕੱਢ ਲਾਂਗੇ। ਸਭ ਕੁਝ ਹੈਗਾ ਆਪਣੇ ਕੋਲੇ। It's a baby boy, ਮਤਲਬ ਕਿ ਕੱਟਾ। ਕੱਟਾ, ਇੱਕ ਕੱਟਾ ਇੱਧਰ ਬੈਠਾ ਹੈ, ਉਹ ਬੈਠਾ ਕੱਟਾ। ਓਏ, ਆਹ ਉੱਠ ਖੜਿਆ, ਦੇਖੋ ਕੱਟਾ। ਕੱਟਾ ਹੈਲੋ ਕਰਦੇ ਓਏ। ਆਇਸ ਕੀ ਮੋਮ ਜੇ ਬੱਟਾ। ਧੁੱਪ ਲੱਗੀ ਹੋਈ ਐ ਤੇ ਧੁੱਪ ਸੇਕਦੇ ਆ ਬੈਠੇ, ਨਾਲੇ ਆ ਪੜ੍ਹਦੇ ਆ, ਨਾਲੇ ਫੈਂਟਾ ਪੀਂਦੀ ਆ। ਹੋਰ ਫਿਰ ਕਿਹੜੀ ਕਲਾਸ ਚ ਪੜ੍ਹਦੀ ਐ?
ਵਧੀਆ। Senior KG.
Section?
Lavender.
Madam ਦਾ ਨਾਮ?
Priyanka Sharma.
ਅੱਛਾ, ਡਰਾਇੰਗ ਕਰਦੀ ਆ, ਨਾਲੇ ਅਖਬਾਰ ਪੜ੍ਹਦੀ ਆ। ਤੇਰਾ ਨਾਮ ਕੀ ਹੈ?
ਕਾਰਜ।
ਪੰਜਾਬੀ ਚ ਦੱਸ।
ਕਾ ਕਾਰਜ।
ਇਹਨੂੰ ਘੱਟ ਪੀ, ਬਿਮਾਰ ਹੋ ਜਾਏਂਗੀ।
ਆ ਦੇਖੋ, ਮੈਂ ਆਪਦਾ ਨਾਮ ਲਿਖਿਆ K A R A J Karaj V W R Veer Karaj Veer K A U R Kaur Karaj Veer Kaur.
ਕਿਹੜੇ ਪਿੰਡ ਦੀ ਐ?
ਟਿਕਰੀ
ਨਾਨਕਾ ਪਿੰਡ ਕਿੱਥੇ ਹੈ ਤੇਰਾ?
ਲੌਂਗੋਵਾਲ।
ਕਿਹੜਾ ਜ਼ਿਲ੍ਹਾ ਪੈਂਦਾ ਹੈ?
ਸੰਗਰੂਰ।
ਤੇਰੇ ਪਿੰਡ ਦਾ ਜ਼ਿਲ੍ਹਾ?
ਬਰਨਾਲਾ।
ਅੱਛਾ, ਸਕੂਲ ਕਿੱਦਾਂ ਨਾਮ ਕੀ ਹੈ ਤੇਰੇ ਦਾ?
Mother teacher international school.
ਹੰਡਿਆਇਆ ਆਟੋਲੈਟ ਕੋਲੇ ਜਿਹੜਾ?
ਹਾਂ।
ਜਿੱਥੇ ਉਹ ਮਿਨੀ ਕੈਨੇਡਾ ਜੀ ਆਪਣਾ?
ਹਾਂ।
ਉਹਦੇ ਨਾਲ ਹੀ ਹੈ, ਵੱਡੇ ਰੋਡ ਤੇ, ਰਾਮਪੁਰੇ ਫੂਲ ਵਾਲੇ ਦੇ। ਠੀਕ ਹੈ, ਟਾਈਮ ਚੱਕਾਂਗੇ।
ਜਿੱਥੇ ਵਾਈ ਐਸ ਹੈ ਉਹ ਉਹਦੇ ਨਾਲ।
ਉਹ ਨਾ ਨਾ, ਰਾਮਪੁਰੇ ਵਾਲਾ ਫੂਲ ਹੀ ਵੱਜਦਾ ਉਹ, ਰਾਮਪੁਰੇ ਵਾਲਾ ਰੋਡ ਵੱਜਦਾ, ਰਾਮਪੁਰਾ ਰਾਮਪੁਰਾ ਫੂਲ ਬਠਿੰਡਾ ਰੋਡ ਮੇਨ। ਮੈਡਮ ਕੀ ਕਹਿ ਕੇ ਬੁਲਾਉਂਦੀ ਆ ਸਕੂਲ 'ਚ?
ਕਾਰਜ ਵੀਰ।
ਛਿੱਤਰ ਤਾਂ ਨਹੀਂ ਪੈਂਦੇ?
ਪੈਂਦੇ ਆ, ਬਥੇਰੇ ਪੈਂਦੇ ਆ ਪ੍ਰਿਯੰਕਾ ਤੋਂ ਤਾਂ।
ਅੱਛਾ।
ਬਥੇਰੇ ਪੈਂਦੇ ਆ।
ਟੈਸਟਾਂ 'ਚ ਨੰਬਰ ਕਿੰਨੇ ਕਿੰਨੇ ਆਉਂਦੇ ਨੇ?
ਵੱਧ ਤੋਂ ਵੱਧ ਫੁੱਲ।
ਅੱਛਾ, ਪੇਪਰਾਂ 'ਚ ਪਾਸ ਹੋ ਗਈ?
ਹਾਂ।
ਇੱਕ ਨੰਬਰ ਤੇ? ਅੱਛਾ।
ਮੈਥ 'ਚ ਮੇਰੇ ਥੋੜੇ ਜਿਹੇ ਘੱਟ ਨੇ, ਇੱਕ ਇੱਕ ਮਾਰਕਸ ਕੱਟ ਗਏ ਮੈਥ 'ਚੋਂ।
ਇੰਗਲਿਸ਼ ਚੋਂ?
ਇੰਗਲਿਸ਼ 'ਚੋਂ ਸਾਰੇ ਫੁੱਲ।
ਅੱਛਾ।
ਬਾਕੀ ਸਾਰਿਆਂ ਦੇ ਫੁੱਲ ਨੇ, ਬਸ ਇੱਕ ਨੰਬਰ ਕੱਟਿਆ ਮੈਥ 'ਚ ਇੱਕ ਨੰਬਰ।
ਉਹ ਮੈਥ ਚੋਂ ਕੱਟ ਗਿਆ? ਮੈਥ ਔਖੀ ਹੁੰਦੀ ਆ ਨਾ?
ਹੂੰ ਉਹ ਹੁਣ ਤਾਂ ਸਾਨੂੰ ਤਾਂ ਈਜ਼ੀ ਲੱਗਦੀ ਸੀ ਮੈਥ, ਪਰ ਹੁਣ ਔਖੀ ਹੋ ਗਈ ਕਿਉਂਕਿ ਇੱਕ ਸੌ ਇੱਕ ਲਿਖੋ, ਮੈਂ ਇੱਕ ਸੌ ਦਸ ਤਾਂ ਲਿਖਦਾ ਨਹੀਂ ਆ, ਦੇਖੋ ਇੱਕ ਇੱਕ ਜ਼ੀਰੋ ਲਿਖਦਾ ਨਹੀਂ ਹੈਗਾ।
ਇੱਕ ਸੌ ਦਸ ਹੋ ਗਏ ਇਹ।
ਹਾਂ, ਇਹ ਦਸ ਹੋ ਗਿਆ।
ਤੇ ਆਪਣਾ ਕੁੱਪ ਕਿੱਥੇ ਬੈਠਾ ਹੈ?
ਸੌ ਲਈ ਬੈਠਾ।
ਕੁੱਪਾ ਇਹ?
ਹਾਂ।
ਠੀਕ ਹੈ। ਤੇ ਹੋਰ ਫਿਰ?
ਹੋਰ ਵਧੀਆ।
ਤੇਰੀ ਮਾਂ। ਹਾਂ ਤਾਂ ਜੀ ਦੇਖੋ ਜੀ, ਹੁਣ ਘਰੇ ਜਾਂਦੇ ਆ, ਨਾਲ ਆਪਣੇ ਉਹ ਛੋਟੀ ਜਿਹੀ ਕੁੜੀ ਹੈ ਜਿਹਦਾ ਤੜਕੇ ਤੁਹਾਨੂੰ ਇੰਟਰਵਿਊ ਦਵਾਈ ਹੈ। ਆਹ ਦੇਖੋ, ਆਹ ਤਿੰਨੇ ਜਾਣੇ ਅਸੀਂ। ਦੇਖੋ, ਹੋਰ ਬਚਿੱਤਰ ਸਿੰਘ ਠੀਕ ਹੈ?
ਠੀਕ ਹੈ ਜੀ।
ਖੇਤ ਦੇਖਿਆ ਅੱਜ ਫਿਰ?
ਖੇਤ ਦੇਖਿਆ ਜੀ।
ਕੀ ਲੈ ਕੇ ਆਏ ਫਿਰ ਅੱਜ?
ਅਮਰੂਦ।
ਆਈ ਤੇਰਾ ਰੱਖ ਜਵਾਕਾਂ ਨੂੰ ਖਵਾਏਗਾ ਹੈ?
ਜਵਾਕਾਂ ਨੂੰ ਖਵਾ ਦਿਆਂਗੇ ਦੋ ਨੂੰ।
ਮੈਂ ਵੀ ਲੈ ਕੇ ਆਇਆ
ਤੂੰ ਕੀ ਲੈ ਕੇ ਆਈ ਆ? ਆ ਹਾਏ,
ਬੇਰ ਤੇ ਅਮਰੂਦ।
Very good.
ਬੇਰ ਤੇ ਅਮਰੂਦ ਲੈ ਕੇ।
ਇਹ ਖਾ ਜੂਗਾ ਤੇਰੇ, ਕੱਢ ਲੂਗਾ ਬੌਲੀਏ।
ਮੈਂ ਖਾਂਦਾ ਨਹੀਂ ਖਾਂਦਾ।
ਹੋਰ ਫਿਰ ਜਾਈ ਖੇਤ? ਕੀ ਦੇਖ ਕੇ ਆਈ ਉੱਥੇ?
ਮਾਮੂ।
ਕੀ ਲੈ ਕੇ ਆਈ ਹੋਰ?
ਪੀਜੀ।
ਕੀ?
ਅਮਰੂਦ ਤੇ ਬੇਰ।
ਸਿਆ
ਸਬਜ਼ੀ ਲੈ ਕੇ ਆਈ।
ਸਬਜ਼ੀ ਕਾ ਦਾਰਾ ਲੈ ਕੇ ਆਓ।
ਮੈਂ ਲਾ ਦੀਆਂ।
ਤੋੜੀ ਨਹੀਂ ਅਜੇ।
ਮੈਂ ਤਾਂ ਇਹਦਾ ਫੜਾ ਦੂੰਗਾ।
ਹਾਂ ਤਾਂ ਜੀ ਆਪਾਂ ਸਰਹੰਦ ਨਹੀਂ ਜਾ ਸਕਦੇ, ਤਾਂ ਇੱਥੇ ਤੁਹਾਨੂੰ ਬਲੌਗ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
Like and subscribe.
ਤਾਂ ਜੀ ਅੱਜ ਦਾ ਬਲੌਗ ਆਪਣਾ ਇੱਥੇ ਐਂਡ ਹੁੰਦਾ ਹੈ ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਬਲੌਗ ਨਾਲ ਤੇ ਹੋਰ।
Like and subscribe.
ਸਿਆ।